ਔਰ ਜਾਣ ਦਾ ਫੈਸਲਾ ਪਰਿਵਾਰ ਨੂੰ ਸਪੋਰਟ ਕਰਨ ਦੀ ਬੜੇ ਬੜੀ ਇਹਨੂੰ ਤੁਸੀਂ ਹਰ ਤੋਂ ਕੀਤਾ ਹੈ ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ ਕਿਉਂਕਿ ਹਰੀ ਬਸੰਦੇ ਨੂੰ ਆਪਾਂ ਜਸਟਿਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਦੇ ਆ ਹੁਣ ਤੱਕ ਆਪਾਂ ਕੀ ਕੀਤਾ ਕਿੱਥੇ ਪਹੁੰਚੇ ਹਾਂ ਤਾਂ ਕੁਝ ਜੋ ਸਰਕਾਰ ਵੱਲੋਂ ਯਾਤਕੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਕਿਸ ਤਰ੍ਹਾਂ ਜਿਹੜੀ ਪਾਰ ਨੁਸਖਾ ਸਰਕਾਰ ਨੇ ਰੱਖੋਣੀ ਹੁੰਦੀ ਹੈ ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ ਇਹ ਮੈਂ ਪਹਿਲਾਂ ਵਾਰ ਤੋਂ ਨਹੀਂ ਉਦਹੀਂ ਹੁਣ ਦੇ ਕਰ ਰਹੇ ਨੇ ਤਾਂ ਬਜ਼ੀਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਜਿਦਾਂ ਕੋਈ ਗੈਂਗਸਟਰ ਪਾਰ ਦੇ ਨਾਲ ਗਵਰਨਮੈਂਟ ਦੇ ਵੀ ਸਾਠਕਾਰ ਹੁੰਦੀ ਹੈ ਜਾ ਉਹਨੇ ਕੋਈ ਨਾਜ਼ੂਰ ਹਫ਼ਤਾ ਕੀਤਾ ਹੁੰਦਾ ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ ਉਹ ਹਰ ਛੋਟੀ ਗੱਲ ਲਈ ਸਰਕਾਰ ਦੇ ਧੱਕੇ ਖਾ ਰਿਹਾ ਹੈ ਪਰੰਤੂ ਕਾਨੂੰਨ ਨੂੰ ਤੋੜਨ ਵਾਲੇ ਖੌਫ ਪੈਦਾ ਕਰਨ ਵਾਲੇ ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਉਹਨਾਂ ਦੇ ਵਕਤੋਂ ਕਰਕੇ ਉਦਾਂ ਹੀ ਲੋਕਾਂ ਨੂੰ ਤੋਂ ਭਾਉਂਦਾ ਕੰਮ ਬਾਲਦਸਪੁਰ ਜਾ ਰਿਹਾ। ਪਿਛਲੇ 2-4 ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਣਾ। ਥੋੜਾ ਬਹੁਤਾ ਲੱਗਿਆ ਕਿ ਪੁਲਿਸ ਥੋੜਾ ਜਿਹਾ ਪਿਆਰਾਂ ਦੇ ਬੋਲੀਆਂ ਮਾਰਦਾ ਲੱਗਿਆ। 4-5 ਕੇਸ ਹੋਏ ਨੇ, ਪਤਾ ਨਹੀਂ ਸੱਚੇ ਆ ਝੂਠੇ ਰੱਬ ਜਾਣਦਾ। ਪਰੰਤੂ ਬਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬੇਸੀ ਐਕਟਿਵਾਂ ਤਾਂ ਤੁ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਦਿੱਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਧਾ ਅਫਸਰ ਜਾਂ ਸਰਕਾਰ ਜਾਂ ਵੀ ਹੋਵੇ ਪਿਛਲੇ 8 ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ ਤਾਂ ਪੂਰੇ 8 ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਇਹ ਵੀਡੀਓ ਬਣੀ ਦਾ ਜ਼ਰੂਰ ਹੈ ਪਰ ਪੰਜਾਬ ਤੋਂ ਬਾਹਰ ਬੰਨ੍ਹ ਗਏ ਇਹ ਤਾਂ ਮੰਨ ਲਿਆ ਬੜੀ ਨੀ ਕਸਤਰੀ ਦੇ ਵਿੱਚ ਆ ਹੁਣ ਕਸਤਰੀ ਤੁਹਾਡੀ ਹੋਵੇ ਚਾਹੇ ਦੂਜੀ ਸੇਰ ਦੀ ਹੋਵੇ ਤਾਂ ਫਿਰ ਜ਼ਿੰਮੇਵਾਰ ਕੌਣ ਹੈ ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ ਪਰੰਤੂ ਕਿਸੇ ਬੰਦੇ ਦਾ ਨਾਮ ਨਹੀਂ ਪਾ ਸਕਦੇ ਅਣਪਛਾਤੇਾਂ ਦੇ ਖਿਲਾਫ ਐਫ ਆਈ ਆਰ ਦੇ ਲਗਏ ਨੇ ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨ ਹੈ ਉਹਨੂੰ ਅਸੀਂ YouTube ਤੋਂ ਹਟਾ ਦੇਾਂਗੇ ਹਟਾਈ ਨਹੀਂ ਹਲਕਾ ਇਹ ਵੀ ਲੱਗਦਾ ਵੀ ਸ਼ਹਿਰ ਹਟੇ ਵੀ ਨਾ ਕਿਉਂਕਿ ਬੜੀ ਮਿਲਿਬ ਉਹਦੇ ਨਾਲ ਇੱਕ ਨੈਕਸਸ ਦੇ ਗੱਲ ਉਹ ਬਣਾਈ ਗਈ ਹੈ ਉਸ ਵੀਡੀਓ ਬਣਾਉਣ ਦਾ ਮਤਲਬ ਇਹ ਕੋਈ ਹੈ ਦੀ ਜੇ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਰੀ ਕਰਾਣਾ ਹੈ ਲੋਕਾਂ ਨੂੰ ਗਵਾਹਾਂ ਨੂੰ ਡਰਾਉਣਾ ਤਾਂ ਇਸੇ ਕਰਕੇ ਉਹ 12 ਮਿਲੀਅਨ ਕ੍ਰੋਸ ਕਰ ਚੁੱਕੀ ਹੈ ਵੀਲ ਦੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪਾਸੇ ਹਮਾਂ ਜੋ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਜੀ ਇਹ ਵੀਡੀਓ ਗੈਰ ਕਾਨੂੰਨੀ ਹੈ ਉਹ ਭਾਈ ਤੇ ਗੈਰ ਕਾਨੂੰਨੀ ਤਾਂ ਫਿਰ ਜਲਦੀ ਜਲਦ ਉਹ ਆਣ ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਜੋ ਕਹਿੰਦੀ ਹੈ ਕਿ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਹੀਂ ਰੂਲ ਨਾ ਕਰੋ ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ ਉਹਦੀ ਇੰਟਰਵਿਊ ਨਾ ਲਓ ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ ਗੈਰਕਾਨੂੰਨੀ ਹੈ ਬਾਨੀ ਨਹੀਂ ਚਾਹੀਦੀ ਜੀ ਪਰ ਬਣਤਾ ਗਈ ਹੈ ਪਰ ਚੱਲ ਵੀ ਰਹੀ ਹੈ ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ ਜੇ ਸਾਡੇ ਲੀਡਰਾਂ ਦਾ ਵੀਰੋ ਅੱਜ ਰੈਲੀ ਕਰ ਰਹੇ ਨੇ ਹੁਣਗੇ ਆਪਨ ਗਵਾਂੜ ਬੱਤੇ ਦੇ ਵਿੱਚ ਤੇਜਰੀਵਾਲ ਨੂੰ ਵੀ ਬੁਲਾਇਆ ਹੋਇਆ ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹਤੋਂ ਕਰ ਰਹੇ ਹਾਂ ਕੀ ਇਹ ਕਿ ਗਰੀਬ ਘਰ ਤੋਂ ਸਟ੍ਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜਰੀਏ ਦੁਨੀਆ ਦੇ ਉੱਤੇ ਆਪਣੀ ਪਛਾਣ ਬਣਾ ਕੇ ਗਿਆ ਆਪ ਦਾ ਗੈਕੀ ਦਾ ਲੋਹਾ ਬਣਾ ਕੇ ਗਿਆ ਉਹਨੂੰ ਕੁੱਤੀ ਕੱਤਲ ਕਰਵਾ ਦਿੰਦੇ ਹੋ ਤੋਂ ਅਵੇ ਨਿਯਾਮ ਦੇ ਬੰਦੋਂ ਦੀ ਸਿਕਿਉਰਿਟੀ ਹਟਾਈ ਜਾਂਦੀ ਹੈ ਅਨਾਉਂਸ ਕਰੀ ਜਾਂਦੀ ਹੈ ਔਰ ਵੱਦ ਕਸੂਤੀ ਇਥੋਂ ਤੱਕ ਕਿ ਉਹਦਾ ਕਤਲ ਹੋਣ ਤੋਂ ਬਾਅਦ 1.5 ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਨਾਕਾ ਤੱਕ ਵੀ ਨਹੀਂ ਲਾਉਂਦੇ ਤਾਂ ਤੁਸੀਂ ਸਿੱਧਾ ਹੀ ਕਹਿ ਦਿਓ ਕਿ ਜਿਹੜਾ ਕੋਈ ਨੌਜਵਾਨ ਜਿਸ ਤੋਂ ਬਿਨਾ ਰੋਕੀ ਦਿੱਤੇ ਹੋਏ ਜੇ ਦੁਰੰ định ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ ਘੱਟੋ ਘੱਟ ਅਸੀਂ ਆ ਪਮਲੂ ਸਹਿਜ ਤੋਂ ਬਚ ਰਹੀਏ ਵੀ ਉਹਨੇ ਕੀਤਾ ਜੀ ਉਹਨੇ ਕੀਤਾ ਜਿਹੜਾ ਹੱਥ ਹੋ ਸਕਦਾ ਜੀ 1.5 ਸਾਲ ਹੋ ਗਿਆ ਸੀ ਲਗਾਤਾਰ ਕੱਟਾ ਛਾਣੀ ਜਾਂਦੇ ਆ ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੁਣ ਇਹਨਾਂ ਦੀਆਂ ਗਵਾਹਾਂ ਜਿਹੜੀਆਂ ਇਹਨਾਂ ਦੇ ਖਿਲਾਫ ਭੁਗਤਨੀ ਸੀ ਕਿੱਦਾਂ ਮਿਲੀ ਭੁਗਤਨੀ ਦੇ ਅਨਸਾਰ ਇਹਨਾਂ ਨੇ ਮੋਹਰੇ ਦਾ ਕਤਲ ਕਰਵਾਤਾ ਕੋਈ ਦਬਾਲ ਦੇ ਵਿੱਚ ਕਿਉਂਕਿ ਉਸੇ ਤੋਂ ਲਿੰਕ ਜੁੜਦੇ ਸੀ ਉਸੇ ਦੇ ਫੋਨ ਤੋਂ ਗੱਲ ਹੋਣੀ ਸੀ ਉਹੀ ਇਹਨਾਂ ਦਾ ਮੀਡੀਏਟਰ ਸੀ ਤਾ ਇਹਨਾਂ ਨੂੰ ਸਾਰਾ ਪਤਾ ਸੀ ਕੱਲੂ ਚਲਾਨ ਤੇ ਸ਼ੋਅਊਗਾ ਚਾਰਜ ਫਰੇਮ ਹੋਣਗੇ ਫਲਾਨੀ ਗਵਾਹੀ ਇਹ ਆਪਰੇ ਖਿਲਾਫ ਜਾਊਗੀ ਉਹ ਗਵਾਹਿਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਤੇ ਨਹੀਂ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਜੋ ਵੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਉੱਥੇ ਅੰਦਰ ਕਤਲ ਕਰੀ ਜਾਂਦੇ ਆ ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ ਔਰ ਮੁਲਾਜ਼ਮ ਤੇ ਸਾਹਮਣੇ ਹਾਜ਼ਰੀ ਦੇ ਵਿੱਚ ਜਿੰਦੇ ਦੇ ਤੈਤੂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ ਹੁਣ ਤੁਸੀਂ ਦੇਖ ਲਓ ਆ ਸੁਖਦੇਵ ਬੁੱਗਾ ਵਾਲੀ ਜੀ ਜਿਆਦਾ ਘਰ ਦੇ ਕੇ ਘਰੇ ਜਾਂਦੇ ਨੇ ਕਮੀਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਹ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਸਾਂ ਦੇ ਨਾਲ ਹੁੰਦਾ ਪਰ ਉਦੋਂ ਮੇਰੀ ਨਿਗ੍ਹਾ ਉਹਦੇ ਹੱਥਾਂ ਤੇ ਹੁੰਦੀ ਹੈ ਇਹਦੇ ਹੱਥ ਕੀ ਕਰੀ ਜਾਂਦੇ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਜਿਹਨੇ ਹਾਲਾਤ ਉਹ ਜੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪੀਉਂਦੇ ਆ ਫਿਰ ਵੀ ਲੱਗਦਾ ਦੀ ਕੱਪ ਚੱਕਦਾ ਕਿਸੇ ਪਾਸੇ ਹੋਰ ਗਿਆ ਇਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇੰਨਾ ਲੋਕਾਂ ਨੇ ਪੈਦਾ ਕਰਤੀ ਤੇ ਅਸੀਂ ਖੁਸ਼ੀ ਕਮੀ ਦੇ ਕੱਤੇ ਹੋਣ ਲੱਗੇ ਵੀ ਹਜ਼ਾਰ ਵਾਰ ਆਪ ਦਾ ਅੰਗਾ ਪਿੱਛੇ ਹੀ ਦੇਖੀ ਜਾਂਦੇ ਬੰਦਾ ਕੌਣ ਆ ਮਤਾਂ ਦੇਖਣ ਲੱਗੇ ਆ ਇੱਧਰ ਕੌਣ ਹੈ ਇੱਧਰ ਕੌਣ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਹਨ ਲਾਮੇ ਨੇ ਇਹ ਗੱਲ ਕਿ ਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਵਾਜੰਦ ਗੱਲ ਹੈ ਸਾਡੀ ਸਰਕਾਰ ਕਿਉਂ ਨਹੀਂ ਉਹਨੂੰ ਕੰਧਰਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕਰਦੀ ਆਪੇ ਹਾਲੇ ਵੱਢ ਕੇ ਤਾਂ ਮਰ ਜਾਂਦੇ ਥੋਟੋ ਨੂੰ ਕੁਝ ਹੁੰਦਾ ਤਾਂ ਡੋਗਾਕਾਰ ਸੀ ਬੜਦੇ ਰਹੇ ਤੁਸੀਂ ਕਰਨੇ ਕਰਨੇ ਫੰਡ ਦੇ ਉੱਤੇ ਸਰਕਾਰ ਦਾ ਨਾਰਮਲ ਦੇ ਨਾਗਰਿਕਾਂ ਜਿਹੜੇ ਇੱਜਤਦਾਰ ਨਾਗਰਿਕ ਨੇ ਜਿਹੜੇ ਟੈਕਸ ਪੇ ਕਰਦੇ ਆ ਤੁਸੀਂ ਉਹਨਾਂ ਦੀ ਕਮਾਈ ਨਾਲ ਗੁੰਡਿਆਂ ਦੇ ਉੱਤੇ ਉਹਨਾਂ ਦੀ ਸਿਕورٹی ਉੱਤੇ ਖਰਚ ਕਰ ਰਹੇ ਹੋ ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੋ ਇਕੱਠਾ ਕੀਤਾ ਹੋਇਆ ਪੈਸਾ ਕਿੱਥੇ ਖਰਚ ਕਰੋ ਉਹਨਾਂ ਦੀ رائے ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਹਸਪਤਾਲਾਂ ਉੱਤੇ ਲੱਗੇ ਨੌਜਰਾਂ ਦੀ ਬਿਹਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੇ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਰਾ ਜਿਲ੍ਹਾ ਨੂੰ ਤੁਸੀਂ ਹੋਸਟ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣੀਆਂ ਕਿੰਦਾ ਫੁੱਲਾਂ ਵਾਲੀ ਰਿਜਾਈ ਦੇ ਤੋ ਤਿੰਨ-ਦੋ ਰੁਪਏ ਨੇ ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀਗੀ ਸਰਕਾਰ ਤੇ ਜਵਾਈ ਸਕ੍ਰਿਪਸ਼ਨ ਪਾਇਆ ਸੀ ਐਦਾਂ ਉਹ ਤੋਂ ਲੈ ਕੇ ਤਾ ਬੇਸ਼ੱਕ ਉਹ ਚੋਗੀ ਕਹਿੰਦੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ ਜੇ ਉਹਨੇ ਇਹਨਾਂ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਉਹ ਗਵਰਨਮੈਂਟ ਬਿਲਕੁਲ ਇਸ ਨਾਮਲੇ ਦੇ ਹੱਥ ਖੜੇ ਖੜੀ ਹੈ ਦੋ ਗੱਲਾਂ ਨੇ ਜਾਤਾ ਹੈ ਇਹਨੇ ਕਮਜ਼ੋਰ ਨੇ ਵੀ ਇਹਨਾਂ ਚ ਕੋਈ ਫੈਸਲਾ ਲੈਣ ਦੀ ਪਾਵਰੀ ਹੈ ਨਹੀਂ ਜਾਇ ਹੈ ਇਹਨੇ ਬੇਈਮਾਨ ਨੇ ਵੀ ਗੈਂਸਟਰਾਂ ਦਾ ਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀ ਜਿੱਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਨਹੀਂ ਸਰਕਾਰ ਆਪਣਾ ਰਾਜਧਾਨੀ ਨਿਭਾਵੇ ਪਰ ਕੋਈ ਕੌਣ ਰੋਕ ਸਕਦਾ ਅਸੀਂ ਇਹਨਾਂ ਵੱਡਾ ਬੁਲਾ ਲੈ ਕੇ ਆਏ ਤੁਹਾਨੂੰ ਨਹੀਂ ਪਤਾ ਸੀ ਇਹ ਬੁਲਾ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ ਇਹਨਾਂ ਨੇ ਇਹ ਨਹੀਂ বুਝਣੀ ਧਾਰਨੇ ਰੱਖਾਂ ਐਨਆਰਆਈਆਂ ਦੇ ਆਏ ਪ੍ਰਦੇਸ਼ਾਂ ਦੇ ਬੈਠਾ ਦੇ ਮਾਣਾਂ ਦੇ ਵਿੱਚ ਵੀ ਇਹ ਸੀਗਾ ਬਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ ਇਹਨਾਂ ਨੇ ਤਾਂ ਸਾਡਾ ਬੇੜਾ ਹੀ ਗਰਸ਼ ਕਰਤਾ ਮੇਰੇ ਆਹ ਤੁਹਾਡੇ ਸਾਹਮਣੇ ਦੇਖ ਲਓ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ ਤੋਂ ਉੱਠ ਕੇ ਜੀ ਅੱਜ ਮਹਿਲ ਮਾਰੀਆਂ ਤੱਕ ਪਹੁੰਚਿਆ ਸੀ ਦੱਸਣ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਹਾਂ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ ਤਾਂ ਤਾਨੂੰ ਆਪਦੇ ਇਲਾਕੇ ਦਾ ਗੁੰਡਾ ਭਰਨਾ ਪਊਗਾ ਫਿਰ ਉਹਨੂੰ ਸਾਨੂੰ ਜੰਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ ਵਿੱਚ ਬਿੱਚਰ ਸਕਦੇ ਹਾਂ ਕਿ ਅਸੀਂ ਇਹਨਾ ਕੰਮਾ ਕਰਕੇ ਇਹ ਬਦਲਾਅ ਲੈ ਕੇ ਆਏ ਸੀ ਇਸ ਬਦਲਾਅ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਤ ਬਿਠਾਈ 15 ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ 9 ਮਹੀਨਾ ਬਾਅਦ 8 ਮਹੀਨਾ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਇਹ ਕੰਮ ਤਾਂ ਨਹੀਂ ਕਿਸੇ ਅੰਤਛਾਪੇ ਦੰਦਿਆਂ ਦਾ ਲੇਖੋ ਅਦਾਲਤ ਤੋਂ ਵਾਸਤੇ ਵੀ ਇਹਨਾਂ ਨੂੰ ਹਾਈ ਮਾਂਜੋ ਹਾਈ ਕੋਰਟ ਦਾ ਵੀ ਡਰ ਇਹਨਾਂ ਦੇ ਇੱਕ ਤੇ ਮੇਲ ਦੇਣੇ ਹੈ ਨਹੀਂ ਇਹਨਾਂ ਨੇ ਚੁੱਕ ਕੇ ਇਹ ਨੈਕਸਸ ਬਣਿਆ ਹੋਇਆ ਹੈ ਇਹ ਇੱਕ ਬਹੁਤ ਵੱਡਾ ਜਿਹੜਾ ਸਾਡਾ ਕੋਕੀ ਕਮਾਉਂਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ ਜੇ ਕਿਸੇ ਤੇ ਐਫ ਆਈ ਆਰ ਕਰਦੇ ਹੈ ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਤੇ ਉਂਗਲੀ ਧਰਦੇ ਹੈ ਤਾਂ ਇਹ ਖੁਦ ਫਸਦੇ ਹੈ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਤੁਹਾਡਾ ਇੱਕ ਇਨਸਪੈਕਟਰ ਕੈਨੇਡਾ ਭੱਜਿਆ ਹੋਇਆ ਹੈ ਵੀਡੀਓ ਪ੍ਰਕਾਸ਼ਤ ਹੋਊਗਾ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲੀ ਭੱਜ ਗਿਆ ਸੀ ਕਿ ਤੁਹਾਨੂੰ ਪਤਾ ਨਹੀਂ ਕਿ ਪੂਰੇ ਸਾਰੇ ਦਿਨ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਓਗੇ ਅਗਲਾ ਸਾਲ ਪਰ ਪਹਿਲਾਂ ਇੱਕ ਕਦਮ ਲੈ ਦੇ ਸੋਚ ਕੇ ਕਰਦਾ ਮੇਰੀ ਪੱਕੀ ਹੋਈ ਫਸਲ ਹੈ ਮੈਂ ساری ਉਮਰ ਜੋਗ ਕੀਤੀ ਹੈ ਇਹ ਕਿਤੇ ਖਰਾਬ ਨਾ ਹੋ ਜੇ ਡਰ ਕੇ ਬੰਦਾ ਨੌਕਰੀ ਕਰਦਾ ਐ ਰੈਂਟਾਇਰਮੈਂਟ ਦੇ ਨੇੜੇ ਜਾ ਕੇ ਤੇ ਇੱਥੇ ਇੰਸਪੈਕਟਰ ਸਾਹਿਬ ਨੂੰ ਗਿਆ ਨੂੰ ਨਾਮ ਹੀ ਨਾ ਹੋਵੇ ਛੱਡ ਕੇ ਇਥੋਂ ਕਦੇ ਤੁਸੀਂ ਪੁੱਛ ਪਰਤਾਲ ਕੀਤੀ ਵੀ ਕੋਈ ਬੰਦਾ ਬਿਨਾਂ ਛੁੱਟੀ ਲੈ ਕੇ ਤੁਹਾਡੇ ਲੈ ਕੇ ਨਾ ਕੈਨੇਡਾ ਭੱਜ ਗਿਆ 50 ਕਿਲ ਦੀ ਨਹੀਂ ਬਿਠਾਉਗੇ ਕਿਉਂਕਿ ਤੁਹਾਨੂੰ ਸਾਰਾ ਪਤਾ ਹੈ ਤੁਹਾਡੀ ਦੇਖ ਰੱਖ ਦੇ ਵਿੱਚ ਸਾਰਾ ਕੰਮ ਹੋਇਆ ਤੁਸੀਂ ਕਹਿੰਦੇ ਹੋ ਕਿ ਫਿਰ ਜਿੱਥੇ Rajasthan ਦੇ ਵਿੱਚ ਬਣੀ ਹੈ ਫਿਰ Rajasthan ਦਾ ਨਾਮ ਲੈ ਜਾਓ ਭਾਈ ਇਹ ਬਲਾ ਨੇ ਚਾਰਜ ਦਿੰਨੇ ਹੋ ਇੱਕ ਦੂਜੇ ਤੋਂ ਬ੍ਰੈਂਟ ਲੈਣੋਂ ਕਸਾੜੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ ਉਹ ਕਾਰਵਾਈ ਪੂਰੀ ਕਿਹੜੇ ਕੈਦੀ ਦੀ ਬਾਹ ਫਰਾਗ ਕੇ ਦੂਜੀ ਵਾਰ ਸਰਜੰਦ ਨੂੰ ਅਕਾਸ ਅਨੁਸਾਰ ਹੈ ਤੁਹਾਨੂੰ ਵੀ ਪਤਾ ਸੱਤ ਦੇ ਅੱਧੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ ਪਰ ਦੱਸਣਾ ਨਹੀਂ ਚਾਹੁੰਦੇ ਤੁਸੀਂ ਮੇਰੇ ਪੁੱਤ ਦੇ ਜਸਤੂ ਲੁਕਾਉਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਮੈਨੂੰ ਜਸਤਕਾਰਾ ਮਿਲਣਾ ਹੈ ਮੈਂ ਜਵਾਦ ਖੋ ਚੁੱਕਿਆ ਮੈਨੂੰ ਨਹੀਂ ਮਿਲੂਗਾ ਦੁਬਾਰੇ ਪਰੰਤੂ ਥੋੜੀ ਇਸ ਕੱਥੀਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ ਮੈਂ ਤੁਹਾਨੂੰ ਤੁਹਾਡੇ ਮੁਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ ਮੈਨੂੰ ਜੱਜਸ ਨੂੰ ਨਹੀਂ ਦੇਣ ਲੱਗੇ ਠੀਕ ਹੈ ਮਾਂ ਜੋ ਕੋਟ ਆਪਣੀ ਬਾਹਰ ਆਉਂਦੀਆਂ ਨੇ ਪਰੰਤੂ ਇਹਨਾਂ ਨੇ ਕਿੰਨੀ ਵਾਰ ਇਸ ਦੇ ਤੀਨ ਇੱਕ ਵਕੀਲਾਂ ਦੀ ਭਾਈ ਫੌਜ ਖੜੀ ਹੈ ਹਰੇਕ ਨੇ ਨਵੀਂ ਅਪਲੀਕੇਸ਼ਨ ਆਪ ਦੇਵਾ ਦਿੰਦੀ ਹੈ ਆਕਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ ਤਾਂ ਜੱਜ ਸਾਹਿਬਾਨ ਆ ਦੇ ਡੇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ ਪਰ ਜਿੱਥੇ ਸਰਕਾਰ ਦੀ ਉਹਨੂੰ ਲੇਟ ਕਰਨ ਤੇ ਲੱਗੇ ਐ ਤੇ ਦੋਸ਼ੀਆਂ ਨੇ ਤਾਂ ਲੇਟ ਕਰਨਾ ਹੀ ਕਰਨਾ ਉਹਨੂੰ ਤਾਂ ਪਿੱਛੇ ੜਾਉਣੀ ੜਾਉਣਗੇ ਜਦੋਂ ਜਿਹੜੀ ਗੱਲ ਦੇ ਚਾਰਜ ਫਰੇਮ ਹੋਣਿਆ ਅੱਜ 8 ਤਰੀਕਾ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ ਪਰੰਤੂ ਲੱਗਣਾ ਨਹੀਂ ਬੰਦੇ ਆਈ ਵਾਰ ਨਾ ਵੀ ਐਪਲੀਕੇਸ਼ਨ ਲਾਉਂਦੇ ਨੇ ਆਈ ਵਾਰ ਨਾ ਵੀ ਐਪਲੀਕੇਸ਼ਨ ਲਾਉਂਦੇ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਆ ਸਾਡੇ ਏਕੇ ਦੀਆਂ ਸਾਡਾ ਏਕਾ ਕਿੱਥੇ ਆ ਅਸੀਂ ਸਿਰ ਤੇ ਬੰਨਣ ਵਾਲੇ ਪੱਗ ਦੇਸ਼ਕ ਵਕੀਰ ਭਰਾਵਾਂ ਦਾ ਪੇਸ਼ਾ ਹੈ ਰੋਜ਼ਗਾਰ ਹੈ ਮਨੰਦ ਹੈ ਇਸ ਗੱਲ ਨੂੰ ਪਰ ਰੋਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਕਿ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹੇਗਾ ਦਰ ਬੱਚਾ 10 ਬੋਤਲਾਂ ਵੇਚ ਲੈ ਤੂੰ ਚੰਗੀ ਕਮਾਈ ਹੋ ਜਾਊਗੀ ਪਰੰਤੂ ਮੇਰੀ ਆਤਮਾ ਮੈਨੂੰ ਛਿੜਕੂਗੀ ਕਿ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇਗਾ ਤੂੰ ਬੋਤਲਾਂ ਵਿੱਚ ਕੇ ਪੈਸਾ ਕਮਾਉਣਾ ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਮਾਉਣਾ ਹੈ ਹਰੇਕ ਬੰਦੇ ਦੀ ਆਤਮਾ ਸਵਾਲ ਖੁਸ਼ਦੀ ਆ ਉਹਨੂੰ ਕੁਝ ਸਿਰ ਤੇ ਪੱਗ ਬੰਨ੍ਹੂ ਸਾਡਾ ਰਿਸ਼ਤੇ ਕਹ ਉਹ ਤੁਹਾਡੇ ਇਲਾਕੇ ਦਾ ਜਵਾਕ ਹੈ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ-ਖੇਡਦਾ ਮਿਸ਼ਪ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ ਉਹ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਬਖਾਨਤਾਂ ਕਰਨ ਖੜੇ ਹੋ ਨਿਓ ਮੈਨੂੰ ਆਪ ਦੇ ਪੰਚ ਤੇ ਆਪ ਦੇ ਭਾਈਚਾਰੇ ਤੋਂ ਵੀੜ ਕੇ ਯਾਰੀ ਖੁਸ਼ੂਸ ਯਾਰ ਹੁੰਦੇ ਇਸ ਗੱਲ ਦਾ ਪਰ ਤੁਸੀਂ ਤਾਂ ਮੈਨੂੰ ਕੱਲਾ ਨਾ ਛੱਡੋ ਯਾਰ ਕੀ ਭਰ ਕੇ ਦੇਜੂਗਾ ਤੁਹਾਨੂੰ ਜੇ ਇੱਕ ਕਲਾਇੰਟ ફી ਹੁਣਾ ਦੇਊਗਾ ਤਾਂ ਕਿੰਨੀ ਕੁ ਵੀਜ਼ਾ ਲੈ ਲਓਗੇ ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ ਪਰ ਉਹਦੇ ਵਿੱਚ ਕਲਕਾਰੀਆਂ ਹੋਣੀਆਂ ਉਹਦੇ ਵਿੱਚ ਮੇਰੀਆਂ ਸਾਹਜਾਂ ਦੇ ਸੰਧੂਰ ਹੋਣ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਇਹ ਪੈਸਾ 11 14 ਚੋਨਾ ਲਾ ਕੇ ਵੀ ਕਮਾਉਂਦੇ ਇਹ ਲੋਕਾਂ ਦੇ ਗਲ ਵੱਧ ਕੇ ਪੈਸਾ ਕਮਾਉਂਦੇ ਆ ਭਰਾਵੋ ਇਹ ਉਹ ਜੀ ਬੀਟਰਾਂ ਨੂੰ ਇਹੋ ਜਿਹੇ ਸਰਕਾਰ ਵਾਲਿਆਂ ਨੂੰ ਮੂੰਹ ਨਾ ਲਾਇਓ ਆ ਕੱਲ ਨੂੰ ਤੁਹਾਡੇ ਕੋਲੇ ਇਲੈਕਸ਼ਨ ਆ ਜਾਣੀ ਐ ਤੁਸੀਂ ਫੇਰ ਭੱਜੋਗੇ ਮੇਰੇ ਹੀਰੇ ਵਰਗੇ ਲੱਖਾਂ ਹੀਰੇ ਰੋਣ ਦੇ ਇਹਨਾਂ ਨੇ ਸਤਾਂ ਦੇ ਵਿੱਚ ਗੱਗਿਆਂ ਦੇ ਵਿੱਚ ਅਸੀਂ ਸਾਰਾ ਕੁਝ ਛੱਡ ਛਿੜਾ ਕੇ ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੰਕੀਆਂ ਲਾ ਲਾ ਕੇ ਮੌਤ ਦਾ ਸਾਈਆਂ ਲਾ ਲਾ ਕੇ ਜਾਂਦੇ ਆ ਉਹ ਅਸੀਂ ਉਹ ਸਭ ਕੁਝ ਛੱਡ ਕੇ ਆਪਦੇ ਛੱਤੇ 'ਤੇ ਆ ਗਏ ਸੀ ਪਰ ਸਾਨੂੰ ਇਹਨਾਂ ਨੇ ਕਿਤੋਂ ਦਾ ਨਹੀਂ ਛੱਡਿਆ ਐਡੇ ਬੱਚੇ ਮੈਦਾਨ ਨੂੰ ਜਿੰਦੇ ਲਾ ਕੇ ਕੁਰਦੇ ਕਾਦੇ ਦੀ ਕੀ ਚੱਕਿਆ ਸੀ ਕਿਸੇ ਦਾ ਸੀ ਤਾਂ ਮੇਰੀ ਥੋੜੀ ਜਨਤਾ ਦੇ ਅੱਗੇ ਇੱਕੋ ਹੀ ਖੱਤ ਜੋੜ ਕੇ ਬੇਨਤੀ ਹੈ ਆ ਆਇਆ ਬੈਠਾ ਕੇ ਜੀਵਨ ਛੋਟੇ ਕੋਲੇ ਸੋਗਾ ਤੁਮਾਰੂ ਗਰੰਟੀਆਂ ਦਾ ਗਰੰਟੀ ਮੰਗ ਲਿਓ ਇੱਕ ਮੰਗ ਲਿਓ ਸਾਹਾਂ ਦੀ ਮੰਗ ਲਿਓ ਸਾਡੇ ਕਮਾ ਕੇ ਆਪੇ ਖਾ ਲਾਂਗੇ ਅਸੀਂ ਥੋੜੇ ਮੰਗਤੇ ਨਹੀਂ ਥੋੜੇ ਦਰ ਦੇ ਉੱਤੇ ਅਸੀਂ ਅਸੀਂ ਤੁਹਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ ਮੈਂ ਆਪ ਇੱਕ ਲੇਬਰ ਕਲਾਸ ਦਾ ਦਿੱਤੀ ਆ ਜੀ ਅੱਜ ਇਥੋਂ ਤੱਕ ਪਹੁੰਚਿਆ ਤਾਂ ਮੇਰੇ ਸੋਬਰ ਸ਼ੇਰ ਨੇ ਬਚਾਇਆ ਮੈਨੂੰ ਮੈਨੂੰ ਐਜੂਕੇਸ਼ਨ ਨੇ ਸੁਝਾਇਆ ਮੇਰੇ ਪਰਿਵਾਰ ਚ ਪੜ੍ਹਾਈ ਲਿਖਾਈ ਹੈ ਜਿਸ ਦੀ ਤਰੱਕੀ ਕੀਤੀ ਉਹਨੇ ਮੈਨੂੰ ਅੱਜ ਤੱਕ ਬਚਾਇਆ ਤੁਹਾਡੀਆਂ ਗਰੰਟੀਆਂ ਨਹੀਂ ਨਹੀਂ ਥੋੜਾ ਤਾਂ ਦੇ ਆਪ ਨਹੀਂ ਸਮਝਦੇ ਤੁਸੀਂ ਸਾਨੂੰ ਕਿੱਥੋਂ ਸਾਂਭ ਲਓਗੇ ਕੋ ਥੋੜੇ ਚੰਨ ਕਿ ਕੋਈ ਬੇਨਤੀ ਕਰਦਾ ਥੋੜੇ ਦਰਾਂ ਦੇ ਚੱਲ ਕਿਉਂਦੇ ਇਹਨਾਂ ਨੂੰ ਸਵਾਲ ਲਾਜਿਮ ਪੁੱਛੋ ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ ਕਿਉਂ ਤੁਹਾਡੇ ਕੋਲ ਇਹ ਮੀਨਾ ਵਤੀ ਉਹਦੇ ਬਾੜ ਦੇ ਵਿੱਚ ਤੇ ਕਿਉਂ 47 ਗ੍ਰਨੇਡ ਲੈ ਕੇ ਸਾਡੇ ਘਰ ਦੇ ਆਸਪਾਸੇ ਘੁੰਮਦੇ ਹੋ ਕੀ ਗੁਨਾਹ ਦੀ ਸੰਦਾ ਤੁਹਾਡੀ ਪੁਲਿਸ ਕਿੱਥੇ ਸੁੱਕੀ ਹੋਈ ਸੀ ਤੁਸੀਂ ਕਹਿੰਦੇ ਹੋ Rajasthan ਦੀ ਜਿਲ੍ਹੇ ਦੇ ਵਿੱਚ ਗੋਗਾ ਮਾੜੀ ਸਾਹਿਬ ਜਿਹਨਾਂ ਦਾ ਪਿੱਛੇ ਜੇ ਕਤਲ ਹੋਇਆ Rajput ਭਰਾ ਦੇ ਉਹ ਉਹਨਾਂ ਦੇ ਕਤਲ ਦੀ ਪੁਲਿਸਿਕ ਵਾਂਗੂ ਕੋਈ ਬਠਿੰਡੇ ਜਿਹੇ ਦੇ ਵਿੱਚ ਸਾਡੀ ਸੌਸਰੇ ਪਤਾ ਲਾ ਲਿਆ ਬੜੀ ਤੇਰੀ ਚੰਗ ਹੈ ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਾਹਿਬ ਦਾ ਕਤਲ ਹੋ ਸਕਦਾ ਹੈ ਚੰਗੀ ਗੱਲ ਤੁਹਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਐਡਵਾਂਸ ਸੂਚਨਾ ਦਿੱਤੀ ਰਾਜਸਥਾਨ ਪੁਲਿਸ ਨੂੰ ਉਹ ਠੀਕ 15 ਦਿਨਾਂ ਦੇ ਬਾਅਦ ਉਸੇ ਕੁਸ਼ੀਆਂ ਨੇ ਜਿਹੜੇ ਤੁਹਾਨੂੰ ਪਲਾਨਿੰਗ ਦੀ ਕਤਲ ਕਰਦੇ ਸੀਗੇ ਜਿਹੜੇ ਕਤਲ ਦੀ ਪਲਾਨਿੰਗ ਕਰ ਰਹੇ ਸੀ ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ ਇੱਕ ਨਹੀਂ ਦੋ ਬਰਾਲੀਆਂ ਤੁਹਾਨੂੰ ਪਤਾ ਨਹੀਂ ਲੱਗਿਆ ਛੋਟਾ ਫਾਟੇ ਨਾ ਕੀਤੀ ਜੁਮਣੀਏ ਠੀਕਾ ਰੱਖਿਆ ਕਰੋ ਅਸੀਂ ਕਹਿੰਦੇ ਰਣਸਰਾਂ ਵਾਲੇ ਦੀ ਵੀ ਕਰੋ ਫਿਰੰ ਤੋਂ ਸਾਡੇ ਨਾਲ ਤੁਹਾਡਾ ਖੜਾ ਰਹੇ ਸੋ ਭਾਵਤ ਹੋਇਆ ਕਈ ਵਾਰੀ ਬੋਲੇ ਜਾਂਦਾ ਕੋਈ ਸ਼ਬਦ ਵੱਧ ਘੱਟ ਵੀ ਸੰਗਤ ਮਾਫ ਕਰੂ ਜੋਗ ਹੈ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਕਹਿ ਗਿਆ ਹੁਣ त हथ जो न वाहिरु जा ख़ालसा वाहिरुज की हाल